ਕਰੂਗਾ ਕਿਤੇ ਕੁਛ? ਕਰੂਗਾ ਕਿਤੇ ਕੁਛ? ਦੱਸ ਇੱਧਰ ਹੈ। ਹੱਥ ਥੱਲੇ ਕਰ, ਹੱਥ ਥੱਲੇ ਕਰ, ਤੇਰੀ ਮਾਂ ਦੀ। ਠੀਕ ਆ, ਹੱਥ ਥੱਲੇ ਕਰ। ਸੋਰੀ, ਮੈਂ ਥੱਲੇ ਬੈਠ, ਥੱਲੇ ਬੈਠ। ਨਹੀਂ, ਅੱਗੇ ਤੋਂ ਕਰੂੰਗਾ ਹੱਕਾ ਮਾਰ। ਵੀਡੀਓ ਬਣਾ ਬੜੀ, ਵੀਡੀਓ ਬਣਾ, ਵੀਡੀਓ ਬਣਾ।
ਫਗਵਾੜਾ ਸ਼ਹਿਰ ਦੇ ਵਿੱਚ ਸਥਿਤ ਮੁਹੱਲਾ ਭਗਤਪੁਰਾ ਵਿਖੇ ਦਰਜਨ ਦੇ ਕਰੀਬ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਉਕਤ ਨੌਜਵਾਨ ਦੇ ਨਾਲ ਕੁੱਟਮਾਰ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਉਕਤ ਨੌਜਵਾਨ ਦੇ ਨਾਲ ਖੂਬ ਗਾਲੀ ਗਲੋਚ ਕੀਤੀ ਗਈ ਹੈ ਤੇ ਕੁੱਟਮਾਰ ਦੌਰਾਨ ਜ਼ਖਮੀ ਹੋਏ ਨੌਜਵਾਨ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਇਲਾਜ ਦੇ ਲਈ ਲਿਆਂਦਾ ਗਿਆ, ਜਿੱਥੇ ਨੌਜਵਾਨ ਦੀ ਪਛਾਣ ਕ੍ਰਿਸ਼ਨ ਕੁਮਾਰ ਵਾਸੀ ਮਹੱਲਾ ਭਗਤਪੁਰਾ ਵਜੋਂ ਹੋਈ ਹੈ। ਜੇਰੇ ਇਲਾਜ ਨੌਜਵਾਨ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਰੇਲਵੇ ਸਟੇਸ਼ਨ ਵਿਖੇ ਛੱਡਣ ਜਾ ਰਿਹਾ ਸੀ ਤਾਂ ਪ੍ਰੀਤਨਗਰ ਵਿਖੇ ਕੁਝ ਨੌਜਵਾਨਾਂ ਦੇ ਵੱਲੋਂ ਰੰਜਿਸ਼ ਨੂੰ ਲੈ ਕੇ ਉਸ ਤੇ ਹਮਲਾ ਕੀਤਾ ਗਿਆ ਤੇ ਕੁੱਟਮਾਰ ਕੀਤੀ ਗਈ ਹੈ। ਪੀੜਤ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਕ੍ਰਿਸ਼ਨ ਕੁਮਾਰ ਜੀ।
ਕ੍ਰਿਸ਼ਨ ਕੁਮਾਰ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਭਗਤਪੁਰੇ ਜੀ।
ਕੀ ਮਾਮਲਾ ਹੈ ਤੁਹਾਡੇ ਸੱਟਾਂ ਚੋਟਾਂ ਲੱਗੀਆਂ, ਹਸਪਤਾਲ 'ਚ ਦਾਖਲ ਹੋ?
ਇਹ ਜੀ ਮੈਂ ਰਾਤੀ ਮੈਂ ਤਾਂ ਆਪਣੇ ਜਿੱਦਾਂ ਡੈਡੀ ਦੇ ਦੋਸਤ ਨੂੰ ਛੱਡ ਕੇ ਆ ਰਿਹਾ ਸੀਗਾ ਜੀ, ਅਤੇ ਮੈਨੂੰ ਨਹੀਂ ਪਤਾ ਸੀ ਕੋਈ ਇੱਦਾਂ ਦੀ ਗੱਲ ਆ, ਇੱਦਾਂ ਦੀ ਨਹੀਂ। ਇਹ ਪਾਰਕ 'ਚ ਖੜ੍ਹੇ ਸੀਗੇ, ਮੈਂ ਜਦੋਂ ਵਾਪਸੀ 'ਤੇ ਇਕੱਲਾ ਆਇਆ ਵਾਂ ਉਹਨਾਂ ਨੂੰ ਛੱਡ ਕੇ, ਅਤੇ ਮੇਰੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ। ਵਿੱਚ ਰਣਜੀਤ ਸੀਗਾ ਚੂੜੀਆਂ ਵਾਲਾ, ਅਤੇ ਉਹ ਤੁਹਾਨੂੰ ਪਤਾ ਆ ਜੀ ਪੁਲਿਸ ਵਾਲਿਆਂ ਦਾ ਟੋਟ ਆ, ਉਸ ਕਰਕੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ ਹੈਗੀ। ਪਤਾ ਨਹੀਂ ਉਹਨੇ ਕਿਹਨਾਂ ਦੇ ਫੋਨ ਕਰਾਏ, ਅਜੇ ਤੱਕ ਪੁਲਿਸ ਵੀ ਨਹੀਂ ਆਈ ਹੈਗੀ ਜੀ। ਅਤੇ ਉਹਦੇ ਪੋਤੇ ਸੀਗੇ ਦੋਨੇ ਹੀ ਵਿੱਚ, ਅਤੇ ਨਾਲ ਉਹਦੇ ਕਾਲਜ ਫਰੈਂਡਸ ਹੁੰਦੇ ਆ ਜਿੰਨੇ ਉਹਦੇ ਨਾਲ ਉਹ ਸੀਗੇ ਸਾਰੇ ਜੀ। ਅਤੇ ਇਹਨਾਂ ਨੇ ਮੇਰੇ ਮਾਰੀਆਂ ਮੂਰੀਆਂ। ਬਾਕੀ ਇੱਕ ਮੇਰੀ ਵੀਡੀਓ ਬਣਾ ਕੇ ਇਹਨਾਂ ਨੇ ਲੀਕ ਕੀਤੀ ਆ, ਤੁਸੀਂ ਦੇਖ ਸਕਦੇ ਆ ਜੀ ਕਿੱਦਾਂ ਉਹਨਾਂ ਨੇ ਕੀਤਾ ਮੇਰੇ ਨਾਲ।
ਕਾਹਦੇ ਨਾਲ ਹਮਲਾ ਕੀਤਾ ਤੁਹਾਡੇ?
ਮੇਰੇ 'ਤੇ ਕਿਰਪਾਨਾਂ ਮਾਰੀਆਂ ਜੀ ਮੇਰੇ ਹੱਥਾਂ 'ਤੇ।
ਪਰ ਰਣਜੀਤ ਕਹਿ ਰਿਹਾ ਕਿ ਕਿਰਪਾਨ ਤੁਹਾਡੇ ਕੋਲ ਸੀ ਤੇ ਜਦੋਂ ਤੁਸੀਂ ਗਏ ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਜੀ ਇੱਕ ਮੇਰਾ ਛੋਟਾ ਜਿਹਾ ਫਰੈਂਡ ਸੀਗਾ, ਅਤੇ ਉਹ ਤੁਹਾਨੂੰ ਦੱਸ ਦਊਗਾ ਕਿ ਅਸੀਂ ਲੈ ਕੇ ਗਏ ਸੀ। ਅਸੀਂ ਤਾਂ ਦੋ ਜਣੇ, ਇੱਕੋ ਨਿਆਣਾ ਜਿਹਾ ਸੀਗਾ ਮੇਰੇ ਨਾਲ। ਮੈਂ ਜੇ ਲੜਨ ਜਾਣਾ ਹੋਵੇ ਮੈਂ ਨਿਆਣੇ ਜਿਹੇ ਨੂੰ ਲੈ ਕੇ ਜਾਊਂਗਾ ਨਾਲ? ਅਤੇ ਉੱਤੋਂ 13-14 ਜਣੇ, ਉਹ ਕਿਰਪਾਨ ਵੀ ਉਹਨਾਂ ਨੇ ਹੀ ਹੱਥਾਂ 'ਤੇ ਮਾਰਨੀਆਂ ਸ਼ੁਰੂ ਕੀਤੀਆਂ।
ਅੱਛਾ।
ਉਹਨਾਂ ਦੇ ਕੋਈ ਸੱਟ ਨਹੀਂ ਹੈਗੀ ਜੀ, ਦੇਖ ਸਕਦੇ ਆ ਤੁਸੀਂ।
ਫੜਿਆ ਕਿਹਨੇ ਸੀ ਤੁਹਾਨੂੰ?
ਮੈਨੂੰ ਰਣਜੀਤ ਨੇ ਫੜਿਆ ਸੀਗਾ, ਵੀਡੀਓ ਹੈਗੀ ਆ ਆਪਣੇ ਕੋਲ, 'ਚ ਵੀ ਦੇਖ ਲਿਓ। ਰਣਜੀਤ ਮੇਰਾ ਕੜਾ ਫੜ ਕੇ ਮੈਨੂੰ ਕਦੀ ਇੱਧਰ ਘੜੀਸ ਰਿਹਾ ਅਤੇ ਕਦੀ ਉੱਧਰ।
ਤੇ ਛੋਟੇ ਵੀਰ, ਇੱਕ ਗਾਲੀ ਬਹੁਤ ਕੱਢ ਰਹੇ, ਉਹ ਕੌਣ ਕੱਢਦੇ ਆ?
ਉਹ ਰਣਜੀਤ ਦੇ ਪੋਤੇ ਹੀ ਕੱਢ ਰਹੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਉਹਦੇ ਦੋਨੇ ਹੀ ਪੋਤੇ।
ਤੇ ਜਿਹੜਾ ਨਾਮ ਤੁਸੀਂ ਰਣਜੀਤ ਦਾ ਲੈਂਦੇ, ਉਹਨਾਂ ਨੇ ਵੀ ਤੁਹਾਡੇ ਤੇ ਮਾਰਿਆ?
ਭਾਜੀ ਹਾਂਜੀ, ਮੇਰੇ ਥੱਪੜ ਮਾਰੇ ਜੀ ਉਹਨੇ ਵੱਟ ਵੱਟ ਕੇ, ਅਤੇ ਬਾਅਦ 'ਚ ਕਿਰਪਾਨ ਖੋਹੀ ਆਪਣੇ ਪੋਤੇ ਕੋਲੋਂ, ਫਿਰ ਉਹਨੇ ਵੀ ਮੇਰੇ ਮਾਰੀ।
ਹੂੰ ਹੂੰ
ਆਹ ਜਿਹੜੀ ਆਹ ਦੇਖੋ, ਆਹ ਬਾਂਹ 'ਤੇ ਲੱਗੀ ਆ, ਇਹ ਰਣਜੀਤ ਨੇ ਮਾਰੀ ਹੋਈ ਆ ਜੀ। ਅਤੇ ਆਹ ਮੈਂ ਤਾਂ ਜੀ ਇਹ ਕਹਿੰਦਾ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਵੇ, ਪੁਲਿਸ ਵੀ ਮਾੜਾ ਜਿਹਾ ਧਿਆਨ ਦੇਵੇ ਜੀ।
ਹੂੰ ਕੀ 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 ਮੰਗ ਕਰਦੇ ਆ ਪੁਲਿਸ ਅਧਿਕਾਰੀਆਂ ਕੋਲ?
ਜੇ ਤੁਹਾਡਾ ਟੋਟ ਆ, ਇਹ ਥੋੜ੍ਹੀ ਆ ਕਿ ਜੇ ਤੁਸੀਂ ਉਹਦੇ ਸਾਥ ਦਓਗੇ।
ਉਧਰ ਜ਼ਖਮੀ ਦੇ ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਸੰਬੰਧੀ ਐਸਪੀ ਫਗਵਾੜਾ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਉਹਨਾਂ ਦਾ ਕਹਿਣਾ ਹੈ ਕਿ ਹਮ/ਲਾ ਕੀਤਾ ਗਿਆ ਹੈ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਨਾਮ ਤੁਹਾਡਾ ਜੀ?
ਮੇਰਾ ਨਾਮ ਗੁਲਸ਼ਨ ਕੁਮਾਰ ਜੀ।
ਗੁਲਸ਼ਨ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਭਗਤਪੁਰਾ ਗਲੀ ਨੰਬਰ 4।
ਕੀ ਮਾਮਲਾ ਹੋਇਆ ਤੁਸੀਂ ਅੱਜ ਐਸਪੀ ਨੂੰ ਮਿਲੇ?
ਮਾਮਲਾ ਕੋਈ ਸਾਡੇ ਬੇਟੇ ਦੀ ਬਚਪਨ 'ਚ ਪੜ੍ਹਦੇ ਸਕੂਲ ਦੇ ਵਿੱਚ ਕਹਿੰਦੇ ਇਹਨਾਂ ਦੀ ਮਾੜੀ ਮੋਟੀ ਕੋਈ ਚੱਲ ਰਹੀ ਸੀਗੀ। ਉਹਨਾਂ ਨੇ ਉਹ ਠਹਿਰਬਾਜੀ ਕੱਢੀ। ਰਾਤ ਨੂੰ ਮੇਰਾ ਬੇਟਾ ਕਿਸੇ ਨੂੰ ਛੱਡਣ ਜਾ ਰਿਹਾ ਸੀਗਾ ਸਟੇਸ਼ਨ ਤੇ। ਜਦੋਂ ਸਟੇਸ਼ਨ ਤੋਂ ਵਾਪਸ ਆ ਰਿਹਾ ਸੀ, ਉਹਨੂੰ ਇਹਨਾਂ ਨੇ ਸਾਰੇ ਪਰਿਵਾਰ ਨੇ, ਰਣਜੀਤ ਦੇ ਪਰਿਵਾਰ ਨੇ, ਸਾਰੇ ਨੇ ਘੇਰ ਕੇ।
ਘੇਰ ਲਿਆ, ਸਾਰਿਆਂ ਨੇ ਘੇਰ ਲਿਆ। ਰਣਜੀਤ ਦਾ ਸਾਰਾ ਪਰਿਵਾਰ ਹੈ।
ਅੱਛਾ ਜੀ।
ਕੌਣ ਕੌਣ ਸੀ ਉਹ?
ਰਣਜੀਤ ਨੂੰ ਹੀ ਮੇਨ ਤਾਂ ਜਾਣਦੇ ਜੀ, ਉਹਦਾ ਪੋਤਾ ਸੀਗਾ, ਉਹਦੇ ਬੇਟੇ ਸੀਗੇ, ਹੋਰ 8-10 ਲੜਕੇ ਸੀਗੇ।
ਹੂੰ ਹੂੰ ਤੇ ਕਾਰਨ?
ਕਾਰਨ ਉਹੀ ਜੀ, ਬਚਪਨ ਦੀ ਲੜਾਈ ਜੀ ਸਕੂਲ ਦੀ।
ਹੂੰ ਅੱਛਾ।
ਬਸ ਜੀ।
ਤੇ ਬਚਪਨ ਦੀ ਲੜਾਈ ਅੱਜ ਯਾਦ ਆਈ ਤੇ ਤੁਹਾਨੂੰ ਸਾਰਿਆਂ ਨੇ ਘੇਰ ਕੇ ਕੁੱਟਿਆ ਉਹ?
ਹਾਂਜੀ ਹਾਂਜੀ।
ਤੇ ਕੀ ਦੀ ਕੋਈ ਸ਼ਿਕਾਇਤ ਵਗੈਰਾ ਕੀਤੀ ਹੈ?
ਹਾਂਜੀ, ਸ਼ਿਕਾਇਤ ਕੰਪਲੀਟ। ਔਰ ਸਾਡਾ ਬੇਟਾ ਹੁਣ ਐਡਮਿਟ ਹੈ ਜੀ ਉਹ ਸਿਵਲ ਹਸਪੀਟਲ 'ਚ।
ਜਿਨ੍ਹਾਂ ਦਾ ਤੁਸੀਂ ਨਾਮ ਲਿਆ ਆ, ਉਹ ਕਿੱਥੇ ਰਹਿੰਦੇ ਆ?
ਹਾਂਜੀ, ਉਹ ਪ੍ਰੀਤਨਗਰ ਰਹਿੰਦੇ ਜੀ।
ਤੁਸੀਂ ਵੀ ਉੱਥੇ ਰਹਿੰਦੇ ਆ?
ਐਸੀ ਭਗਤਪੁਰ ਰਹਿੰਦੇ ਜੀ।
ਕੀ ਮੰਗ ਕਰਦੇ ਹੋ?
ਐਸੀ ਤਾਂ ਕਹਿੰਦੇ ਜੀ, ਜੋ ਸਾਡੇ ਬੇਟੇ ਨਾਲ ਕੀਤਾ ਜੀ, ਉਹਨਾਂ ਨੂੰ ਵੀ ਸਜ਼ਾ ਉਹਦੇ ਦਿੱਤੀ ਜਾਵੇ ਬਸ।
ਇਸ ਮਾਮਲੇ ਦੇ ਸਬੰਧ ਦੇ ਵਿੱਚ ਦੂਜੀ ਧਿਰ ਦੇ ਨਾਲ ਜਦ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਕਤ ਨੌਜਵਾਨ ਹੱਥ ਦੇ ਵਿੱਚ ਕਿਰਪਾਨ ਲੈ ਕੇ ਆਇਆ ਸੀ, ਜਿਸ ਕਾਰਨ ਕਿ ਇਹ ਸਾਰਾ ਝਗੜਾ ਹੋਇਆ ਹੈ।
ਨਾਮ ਤੁਹਾਡਾ ਜੀ?
ਰਣਜੀਤ ਕੁਮਾਰ।
ਰਣਜੀਤ ਜੀ, ਇੱਕ ਤੁਹਾਡੇ ਤੇ ਆਰੋਪ ਲੱਗ ਰਿਹਾ ਇੱਕ ਮੁੰਡੇ ਨੂੰ ਤੁਹਾਡੇ ਔਰ ਤੁਹਾਡੇ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕੀ ਮਾਮਲਾ?
ਉਹਦੇ 'ਚ ਉਹ ਇਹ ਮੁੰਡਾ ਸੀ ਉੱਥੇ ਤਾਂ ਸਾਡੇ ਮਹੱਲੇ ਦਾ ਹੀ ਆ, ਵਾਕਫਕਾਰ ਬੰਦੇ। ਉਹ ਕਿਰਪਾਨ ਲੈ ਕੇ ਆਇਆ ਸੀ। ਜਦੋਂ ਕਿਰਪਾਨ ਦੇਖੀ ਮੈਂ, ਕਿਰਪਾਨ ਦੇਖ ਕੇ ਮੈਂ ਘਬਰਾ ਗਿਆ। ਮੈਂ ਕਿਹਾ ਸਾਲੇ ਕਿਸੇ ਇੱਕ ਦੂਜੇ ਦੇ ਮਾਰ ਦੇ, ਮੈਨੂੰ ਆਪਣੇ ਦਾ ਤਾਂ ਪਤਾ ਹੀ ਨਹੀਂ ਸੀ।
ਕੀ ਉਹ ਕਿਰਪਾਨ ਤੁਹਾਡੇ ਮਾਰਨ ਲਈ ਆਇਆ ਸੀ?
ਉਹ ਸਾਡੇ ਪੋਤਿਆਂ ਦੇ ਮਾਰਨ ਲਈ ਆਇਆ ਸੀ।
ਉਹ ਕਿਉਂ? ਕੀ ਕੋਈ ਰੰਜਿਸ਼?
ਉਹ ਪਤਾ ਨਹੀਂ ਉਹਨਾਂ ਦੀ ਕੀ ਗੱਲ ਆਪਸ 'ਚ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਕੀ ਗੱਲ ਹੋ ਗਈ ਬਾਹਰ। ਉਹ ਕਿਰਪਾਨ ਮੈਂ ਹੱਥ 'ਚ ਦੇਖੀ, 2 ਮਿੰਟ ਦੇ ਅੰਦਰ ਅੰਦਰ ਹੀ ਇਹ ਹੱਥੋਂ ਪਾਈ ਹੋ ਗਏ ਉੱਥੇ। ਮਸੀਂ ਉਹ ਤੋਂ ਕਿਰਪਾਨ ਖੋਹੀ, ਕਿਰਪਾਨ ਖੋਹ ਕੇ ਫਿਰ ਉਹਨੂੰ ਛੁਡਾ ਕੇ ਭੇਜਿਆ ਸੀ, ਜਾ ਤੂੰ
ਪਰ
ਨਹੀਂ, ਜਿਹੜੀ
ਕਾਕਾ।
ਵੀਡੀਓ
ਵੀਡੀਓ ਆਈ ਉਹਦੇ ਵਿੱਚ ਤੁਸੀਂ ਵੀ ਚਪੇੜਾਂ ਵਗੈਰਾ ਮਾਰਦੇ ਪਏ, ਗਾਲੀ ਗਲੋਚ ਹੋ ਰਹੇ ਆ ਉੱਥੇ।
ਮੈਂ ਕੋਲ ਖੜਿਆ, ਪੋਤੇ ਮੇਰੇ ਨਾਲ ਆ, ਦੋਨੋਂ ਪੋਤੇ ਆ, ਹੋਰ ਮੁੰਡੇ ਖੜੇ ਆ।
ਨਹੀਂ ਫੜੇ, ਵੀਡੀਓ ਦੇ ਵਿੱਚ ਤੁਸੀਂ ਫੜਿਆ ਹੋਇਆ।
ਕਿਰਪਾਨ ਖੋਈ ਆ ਮੈਂ ਉਹਦੇ ਕੋਲੋਂ।
ਮੁੰਡਾ ਕੱਲਾ ਹੀ ਸੀ?
ਉਹ ਮੈਨੂੰ ਕੁਛ ਨਹੀਂ ਪਤਾ ਵੀ ਇਕੱਲਾ ਆਇਆ, ਮੈਂ ਤੇ ਦੇਖੇ ਨਹੀਂ।
ਤੁਸੀਂ ਕਿੰਨੇ ਬੰਦੇ ਸੀ? ਤੁਸੀਂ ਕਿੰਨੇ ਸੀ?
ਮੈਂ ਤੇ ਸਾਡਾ ਤਾਂ ਘਰ ਹੀ ਉੱਥੇ ਨਾਲ ਹੈ, ਘਰ ਦੇ ਤਾਂ ਹੋਣੇ ਹੀ ਆ।
ਸਾਰੇ ਨਾਲ ਸੀ ਯਾਨੀ?
ਨਹੀਂ, ਆਪਾਂ ਕਿਰਪਾਨ ਤੋਂ ਮੈਨੂੰ ਤਾਂ ਨਹੀਂ ਪਤਾ, ਮੈਂ ਵੀਡੀਓ ਬਣਦੀ ਨਹੀਂ ਦੇਖੀ, ਮੈਂ
ਕਿਰਪਾਨ ਫੜੀ ਸੀ, ਕਿਰਪਾਨ ਦੀ ਕੋਈ ਵੀਡੀਓ ਬਣੀ ਕੋਈ?
ਜਿਹੜੀ ਇੱਕ ਗਾਲੀ ਗਲੋਚ ਕਰ ਰਹੇ ਹੋ, ਉਹ ਕੌਣ ਕਰ ਰਿਹਾ ਜੀ?
ਬਣਾਈ। ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਉੱਥੇ ਕਿੰਨੀ ਦੁਨੀਆ ਸੀ, ਕਿੰਨੇ ਇਕੱਠੇ।
ਉਹਨਾਂ ਨੂੰ ਤੁਸੀਂ ਹੱਥ ਫੜਿਆ ਹੋਇਆ ਵੀ ਤੁਸੀਂ ਵੀ ਸ਼ਾਇਦ
ਫੜਿਆ ਮੈਂ ਕਿਹਾ ਨਾ ਮਾਰਨੇ ਨੂੰ।
ਪਰ ਮੁੰਡੇ ਤੁਹਾਡੇ ਉਹਨੂੰ ਕੁੱਟ ਰਹੇ ਆ, ਜਿੱਦਾਂ ਤੁਸੀਂ ਫੜਿਆ ਹੋਇਆ ਵੀਡੀਓ ਦੇ ਵਿੱਚ ਜੋ ਦਿਖ ਰਿਹਾ, ਪਰ
ਹਾਂ,
ਗਾਲੀ ਗਾਲਾਂ ਕੱਢ
ਤੁਹਾਡੇ
ਉਹ ਫਿਰ
ਰਹੇ।
ਮੁੰਡਿਆਂ ਵੱਲੋਂ।
ਜੇ ਉਹ ਕਿਰਪਾਨ ਲੈ ਕੇ ਉੱਥੇ ਵੱਢਣ ਵਾਸਤੇ ਆਇਆ, ਮੁੰਡੇ ਉਹਨੂੰ ਪਟਾਊਗੇ ਨਾ, ਕਿਰਪਾਨ ਥੋੜੀ ਖਾ ਲੂਗੇ। ਫਿਰ ਉਹਨਾਂ ਨੇ ਫੜ ਕੇ ਦੋ ਮੁੰਡੇ ਮੇਰੇ ਪੋਤੇ ਤਕੜੇ ਆ ਦੋਨੋਂ, ਉਹਨਾਂ ਨੇ ਫੜ ਕੇ ਥੱਲੇ ਢਾਹ ਲਿਆ ਉਹ ਜਦੋਂ ਕਿਰਪਾਨ ਲੈ ਕੇ ਆਇਆ।
ਰਣਜੀਤ ਜੀ, ਤੁਸੀਂ ਸੋਸ਼ਲ ਵਰਕਰ ਹੈਗੇ ਆ, ਤੁਹਾਨੂੰ ਵੀ ਪਤਾ ਵੀ ਇਦਾਂ ਨਹੀਂ ਹੱਥੋਂ ਪਾਈ ਕੀਤੀ ਜਾਂਦੀ ਆ।
ਉਹ ਫਿਰ ਹੁਣ ਉਹ ਮਰਵਾ ਦਿੰਦੇ ਉਹਨਾਂ ਨੂੰ।
ਵੀ ਤੁਸੀਂ ਮੌਕੇ ਥਾਣਾ ਤੇ ਪੁਲਿਸ ਬੁਲਾਓ। ਤੁਸੀਂ ਇੱਥੇ ਐਸਪੀ ਦਫ਼ਤਰ ਹੁਣ ਆਏ ਆ,
ਉਹ ਭਾਈ ਇੱਕ ਮਿੰਟ 'ਚ ਤਾਂ ਮੇਰੀ ਗੱਲ ਤੋਂ ਸੁਣੋ, ਉਹ ਤਾਂ ਇੱਕ ਮਿੰਟ 'ਚ ਕੰਮ ਹੋ ਗਿਆ। ਕਿਹਨੂੰ ਮੈਂ ਟੈਲੀਫੋਨ ਕਰਦਾ?
ਤੁਸੀਂ ਐਸਪੀ ਦਫ਼ਤਰ ਆਏ ਆ, ਤੁਸੀਂ ਪੁਲਿਸ ਨੂੰ ਫੋਨ ਕਰੋ। ਅੱਗੇ ਵੀ ਤੁਸੀਂ ਪੁਲਿਸ ਨੂੰ ਕਰਦੇ ਆ।
ਉਹ ਇੱਕ ਮਿੰਟ ਨਹੀਂ ਲੱਗਿਆ, ਇੱਕ ਮਿੰਟ ਵੀ ਨਹੀਂ ਲੱਗਿਆ, ਇੱਕ ਮਿੰਟ 'ਚ ਕੰਮ ਹੋ ਗਿਆ। ਇਹ 10 ਮਿੰਟ ਤੋਂ ਲੱਗੇ ਨਹੀਂ ਹੈ ਕਿ ਸਾਰੇ। ਮੈਂ ਫੋਨ ਮੇਰੇ ਹੱਥ 'ਚ ਫੜਿਆ, ਮੈਂ ਲੱਗਿਆ ਸੀ ਮਿਲਾਣ ਤੇ ਮੈਂ ਇਹਨਾਂ ਨੂੰ ਛਡਾਵਾਂ ਕਿ ਉੱਥੇ ਉਹ ਗੱਲ ਵੱਧ ਜਾਣੀ ਸੀ।
ਮੈਂ ਅਸੀਂ ਛਡਾ ਕੇ ਉਹਨੂੰ ਮੈਂ ਬਾਹਰ ਭੇਜਿਆ।
ਤੇ ਇਸ ਸਾਰੇ ਮਾਮਲੇ ਦੀ ਜਾਂਚ ਕਰਦਿਆਂ ਥਾਣਾ ਸਤਨਾਮਪੁਰਾ ਪੁਲਿਸ ਨੇ ਪੀੜਤ ਕ੍ਰਿਸ਼ਨ ਕੁਮਾਰ ਦੇ ਬਿਆਨਾਂ ਤੇ ਹਮਲਾਵਰਾਂ ਤੇ ਮਾਮਲਾ ਦਰਜ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤੇ ਇਸ ਬਾਬਤ ਐਸਐਚਓ ਸਤਨਾਮਪੁਰਾ ਗੌਰਵ ਧੀਰ ਦਾ ਕੀ ਕਹਿਣਾ ਹੈ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ?
ਇੱਕ ਲੋਕਲ YouTube ਕੁਝ ਚੈਨਲ ਨੇ ਜੀ ਖਬਰਾਂ ਦੇ, ਤੇ ਉਹਨਾਂ ਦੇ ਉੱਪਰ ਇੱਕ ਖਬਰ ਚੱਲੀ ਜਿਹੜੀ ਸਾਡੇ ਵੀ WhatsApp group ਤੇ ਆਈ, ਅਸੀਂ ਦੇਖੀ ਹੈ ਕਿ ਇੱਕ ਲੜਕਾ ਕ੍ਰਿਸ਼ਨ ਕੁਮਾਰ ਸਨ of Gulshan Kumar ਭਗਤਪੁਰੇ ਦਾ, ਉਹ ਸਿਵਲ ਹਸਪੀਟਲ ਐਡਮਿਟ ਹੋਇਆ, ਜਿਹਨੇ ਦੱਸਿਆ ਕਿ ਮੇਰੇ ਕੁਝ ਬੰਦਿਆਂ ਨੇ ਸੱਟਾਂ ਮਾਰੀਆਂ। Then ਆਪਾਂ ਸਿਵਲ ਹਸਪੀਟਲ ਜਾ ਕੇ ਉਹਦਾ ਮੈਡੀਕਲ ਰਿਕਾਰਡ ਲਿਆ MLR ਲਈ, then ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਜੋ ਉਹਨੇ ਬਿਆਨ ਦਿੱਤੇ ਉਹਦੇ ਮੁਤਾਬਕ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ ਹੈ। ਮੁਕੱਦਮਾ ਦਰਜ ਕੀਤਾ 104 ਨੰਬਰ ਤੇ ਦੇਖ ਰਹੇ ਹਾਂ, ਹੁਣ ਦੋਸ਼ੀ ਲੱਭ ਰਹੇ ਹਾਂ ਜੀ, ਟੀਮ ਬਣਾ ਕੇ ਭੇਜੀ ਹੈ ਰੇਡ ਕਰਨ ਤੇ ਜਿੰਨੀ ਛੇਤੀ ਹੋ ਸਕੇ ਆਪਾਂ ਦੋਸ਼ੀ ਅਰੈਸਟ ਕਰਕੇ ਅੰਦਰ ਦਾਂਗੇ।